ਯਾਰ ਕਦੋਂ ਦੇ ਅਸੀਂ ਮੱਝਾਂ ਰੱਖੀ ਜਾਂਦੇ ਹਾਂ, ਕਦੋਂ ਦੇ ਕਦੋਂ ਦੇ ਅਸੀਂ ਮੱਝਾਂ ਰੱਖਦੇ ਹਾਂ, ਪਰ ਹਲੇ ਤੱਕ ਸਾਡੇ ਕੋਲੇ ਆਮ ਜਿਹੜੀਆਂ ਮੱਝਾਂ ਹੈਗੀਆਂ ਉਹ ਸਿਰਫ ਅੱਠ ਤੋਂ ਦਸ ਕਿੱਲੋ ਦੁੱਧ ਵਾਲੀਆਂ ਹੀ ਆ। ਵੀ ਦੋ ਟਾਈਮਾਂ ਦਾ ਜਿਹੜਾ ਦੁੱਧ ਆ ਨਾ ਮੱਝਾਂ ਥੱਲੇ, ਉਹ ਅੱਠ ਤੋਂ ਦਸ ਕਿੱਲੋ ਹੀ ਆਮ। ਤੇ ਬੜੇ ਵੱਡੇ ਵੱਡੇ ਦਾਅਵੇ ਹੋਈ ਜਾਂਦੇ ਵੀ ਮੱਝਾਂ ਪੈਂਤੀ ਪੈਂਤੀ ਲੀਟਰ ਦੇਈ ਜਾਂਦੀਆਂ ਜੀ, ਪੱਚੀ ਪੱਚੀ ਲੀਟਰ ਦੇਈ ਜਾਂਦੀਆਂ। ਤੇ ਅੱਜ ਨਾ ਇਸ ਟੌਪਿਕ ਤੇ ਹੀ ਆਪਾਂ ਸਾਰੀ ਗੱਲ ਕਰਾਂਗੇ ਵੀ ਉਹ ਫਿਰ ਮੱਝਾਂ ਜਾਂਦੀਆਂ ਕਿੱਧਰ ਨੂੰ ਆ, ਜਾਂ ਉਹ ਕਿਵੇਂ ਦੁੱਧ ਦਿੰਦੀਆਂ, ਜਾਂ ਜਿਹੜੀਆਂ ਅਸੀਂ ਮੱਝਾਂ ਵੱਧ ਪੈਦਾ ਨਹੀਂ ਕਰ ਸਕੇ ਉਹ 'ਚ ਸਾਡਾ ਆਪਦਾ ਕਸੂਰ ਸੀ ਕਿ ਸਾਡੀਆਂ ਸਰਕਾਰਾਂ ਦਾ ਕਸੂਰ ਸੀ, ਕਿੱਥੇ ਕਿੱਥੇ ਕਮੀਆਂ ਰਹੀਆਂ। ਤੇ ਜਿਹੜਾ ਵੀ ਕੋਈ ਵੀਰ ਭਰਾ ਆਪਦੇ ਘਰੇ ਚਾਹੁੰਦਾ ਨਾ ਵੀ ਮੇਰੇ ਘਰੇ ਵੀ ਅਠਾਰਾਂ ਤੋਂ ਵੀਹ ਕਿੱਲੋ ਵਾਲੀ ਮੱਝ ਖੜੀ ਹੋਵੇ, ਜਾਂ ਤਾਂ ਉਹਨੂੰ ਢਾਈ ਤੋਂ ਤਿੰਨ ਲੱਖ ਰੁਪਈਆ ਲਾਉਣਾ ਪਊਗਾ, ਤੇ ਜਾਂ ਉਹਨੂੰ ਫਿਰ ਕੀ ਕਰਨਾ ਪਊਗਾ, ਅੱਠ ਤੋਂ ਦਸ ਸਾਲ ਦਾ ਸਿਰੜੀ ਬਣ ਕੇ ਮਿਹਨਤ ਕਰਨੀ ਪਊਗੀ, ਸਬਰ ਰੱਖਣਾ ਪਊਗਾ। ਤੇ ਜਿਹੜੇ ਜਿਹੜੇ ਬੰਦੇ ਵੀ ਇਹ ਦੋਨੇ ਕੰਮ ਕਰਕੇ ਵੀ ਜੇ ਵੀ ਕੋਈ ਭਾਵਾਂ ਦੀ ਦੋ ਢਾਈ ਤਿੰਨ ਲੱਖ ਰੁਪਈਆ ਲਾ ਕੇ, ਚਾਹੇ ਕੋਈ ਅੱਠ ਦਸ ਸਾਲ ਲਾ ਕੇ ਵੀ ਕਹਿੰਦਾ ਵੀ ਮੇਰੇ ਘਰੇ ਇੰਨੇ ਵਾਲੀ ਮੱਝ ਤਿਆਰ ਹੋ ਜੇ ਚੱਲ ਹਨਾ, ਤੇ ਉਹ ਬੰਦੇ ਮੇਰੀ ਵੀਡੀਓ ਨੂੰ ਸੱਜਣੋਂ ਅੰਤ ਤੱਕ ਜ਼ਰੂਰ ਦੇਖਿਓ ਜੋ, ਤੇ ਜ਼ਰੂਰ ਦੇਖਿਓ ਜੋ, ਕਿਉਂਕਿ ਇਹਦੇ ਵਿੱਚ ਨਾ ਇੱਕ ਰੋਡ ਮੈਪ ਦੱਸ ਦੂੰਗਾ ਤੁਹਾਨੂੰ ਸਾਰਾ ਵੀ ਜੇ ਕਿਵੇਂ ਕਿਵੇਂ ਕੰਮ ਕਰੋਗੇ ਤਾਂ ਫੇਰ ਜਾ ਕੇ ਇਹੋ ਜਿਹੀ ਮੱਝ ਤਿਆਰ ਹੋਊਗੀ, ਜਾਂ ਜੇ ਲੈ ਆਂਦੀ ਤੇ ਉਹਨੂੰ ਸੰਭਾਲੋਗੇ ਕਿਵੇਂ, ਸਾਰੀਆਂ ਗੱਲਾਂ ਤੇ ਗੱਲਬਾਤ ਕਰਾਂਗੇ। ਐਵੇਂ ਧੋਖੇ ਠੱਗੀ ਦਾ ਵੀ ਸ਼ਿਕਾਰ ਨਾ ਹੋ ਜੇ ਜੋ। ਤੇ ਹੁਣ ਆਪਾਂ ਨਾ ਯਾਰ ਮੁੱਦੇ ਦੀ ਗੱਲ ਤੇ ਹੀ ਆਉਣੇ ਆ ਬਾਈ। ਜਿਹੜੀਆਂ ਨਾਰਮਲ ਮੱਝਾਂ ਹੈਗੀਆਂ ਸਾਡੇ ਘਰਾਂ ਦੇ ਵਿੱਚ ਹਨਾ, ਉਹ ਹੈਗੀਆਂ ਅੱਠ ਤੋਂ ਦਸ ਕਿੱਲੋ ਵਾਲੀਆਂ। ਸਦੀਆਂ ਬੀਤ ਗਈਆਂ, ਸਾਡੇ ਪਹਿਲਾਂ ਦਾਦੇ ਪੜਦਾਦੇ ਰੱਖਦੇ ਸੀ, ਫਿਰ ਸਾਡਾ ਉਸ ਤੋਂ ਬਾਅਦ ਮਾਂ ਪਿਓ ਮੱਝਾਂ ਪਸ਼ੂਆਂ ਨੂੰ ਸੰਭਾਲਣ ਲੱਗ ਪਿਆ। ਤੇ ਹੁਣ ਕੀ ਹੋ ਗਿਆ, ਹੁਣ ਅਸੀਂ ਵੀ ਗਾਂਹ ਸੰਭਾਲਣ ਲੱਗ ਪਏ, ਨਵੀਂ ਨੌਜਵਾਨ ਜਨਰੇਸ਼ਨ ਜਿਹੜੀ ਆ ਗਈ ਆ, ਪਰ ਸਾਡੇ ਕੋਲੇ ਉਹੀ ਰਵਾ ਤੁਰਿਆ ਆਉਂਦਾ। ਤੇ ਯਾਰ ਇੰਨੇ ਦਾਅਵੇ ਹੋਈ ਜਾਂਦੇ, ਹੁਣ ਤਾਂ ਘੱਟੋ ਘੱਟ ਮੇਰੇ ਖਿਆਲ 'ਚ ਦਸ ਸਾਲ ਦੇ ਕਰੀਬ ਤਾਂ ਹੋ ਗਏ ਹੋਣਾ ਸਮਾਂ ਵੀ ਜਦੋਂ ਦਾ ਅਸੀਂ ਸਾਹਨਾਂ ਸੂਹਨਾਂ ਦਾ ਖਹਿੜਾ ਛੱਡ ਗਏ ਹਾਂ, ਡਾਇਰੈਕਟ ਕ੍ਰੋਸਿੰਗ ਦਾ ਖਹਿੜਾ ਛੱਡ ਗਏ ਹਾਂ, ਸਿੱਧੀ ਸਾਹਣ ਤੋਂ ਮੱਝ ਬਣਵਾਉਣ ਦਾ ਖਹਿੜਾ ਛੱਡ ਗਏ ਹਾਂ, ਤੇ ਅਸੀਂ ਆ ਗਏ ਹਾਂ ਟੀਕਿਆਂ ਤੇ। ਤੇ ਟੀਕਿਆਂ ਵਾਲੇ ਆ ਜਿਹੜੇ, ਉਹ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਆ ਵੀ ਸਾਡੇ ਝੋਟੇ ਦੀ ਤਾਂ ਜੀ ਕੱਟੀ ਇੰਨਾ ਦੁੱਧ ਦੇਊਗੀ ਦੇਊਗੀ, ਝੋਟੀ ਦੇਊਗੀ ਦੇਊਗੀ। ਤੇ ਪਰ ਫਿਰ ਵੀ ਕਮੀ ਕਿੱਥੇ ਰਹਿ ਗਈ ਯਾਰ ਵੀ ਸਾਡੇ ਤੋਂ ਅੱਠ ਦਸ ਤੋਂ ਤਾਂ ਟੱਪਿਆ ਹੀ ਨਹੀਂ ਗਿਆ ਗਾ। ਜੇ ਅੰਕੜਿਆਂ ਦੀ ਗੱਲ ਕਰਾਂ ਨਾ ਵੀਰੇ, ਚੌਦਾਂ ਪੰਦਰਾਂ ਕਿੱਲੋ ਤੋਂ ਤਾਂਹ ਵਾਲੀਆਂ ਮੱਝਾਂ ਜਿਹੜੀਆਂ ਬਹੁਤ ਟਾਵੀਆਂ ਟਾਵੀਆਂ ਮਿਲਦੀਆਂ, ਜਣੀ ਖਣੀ ਮੱਝ ਦੇ ਥੱਲੇ ਦੁੱਧ ਹੈ ਨਹੀਂਗਾ ਵੀ ਚੌਦਾਂ ਪੰਦਰਾਂ ਤੋਂ ਤਾਂਹ। ਤੇ ਜੇ ਅਸੀਂ ਗੱਲ ਕਰੀਏ ਨਾ ਵੀਹ ਤੋਂ ਕ੍ਰੋਸ ਕਰਨ ਵਾਲੀਆਂ ਮੱਝਾਂ ਹਨਾ, ਉਹ ਤਾਂ ਬਾਈ ਤੁਸੀਂ ਆਈਂ ਮੰਨ ਕੇ ਚੱਲੋ ਜਿਹੜੀਆਂ ਵੀਹ ਤੋਂ ਪਾਰ ਟੱਪਦੀਆਂ ਨਾ, ਹਜ਼ਾਰ ਮਗਰ ਕੋਈ ਪੰਜ ਸੱਤ ਮੱਝ ਹੀ ਆ, ਪੰਜ ਸੱਤ ਮੱਝਾਂ ਹੋਣਗੀਆਂ ਹਜ਼ਾਰ ਮਗਰ ਜਿਹੜੀਆਂ ਵੀਹ ਤੋਂ ਕ੍ਰੋਸ ਕਰਦੀਆਂ ਹੋਣਗੀਆਂ। ਤੇ ਜਿਹੜੀਆਂ ਪੈਂਤੀ ਪੂੰਤੀ ਦੇਈ ਜਾਂਦੀਆਂ ਉਹਨਾਂ ਦਾ ਤਾਂ ਰੱਬ ਰਾਖਾ। ਉਹ ਮੈਂ ਤੁਹਾਨੂੰ ਹੁਣ ਦੱਸੂੰਗਾ ਵੀ ਕਿਵੇਂ ਦਿੰਦੀਆਂ ਤੇ ਕੀ ਹਿਸਾਬ ਕਿਤਾਬ ਹੈਗਾ ਸਾਰਾ, ਤੇ ਵੀ ਮੇਨ ਇਹੀ ਆ। ਹੁਣ ਮੈਂ ਤੁਹਾਨੂੰ ਦੱਸਦਾ ਵੀਰੇ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਆ ਜਿਹੜੀ ਅੱਜ ਮੈਂ ਕਰਨ ਲੱਗਿਆ ਨਾ, ਇਹਦੇ ਤੇ ਬੜੇ ਬੰਦੇ ਮੈਨੂੰ ਗਾਲਾਂ ਵੀ ਕੱਢਣਗੇ ਹਿਡਨ ਆਈਡੀਆਂ ਤੋਂ, ਕਮੈਂਟਾਂ ਦੇ ਵਿੱਚ ਵੀ ਬੜੇ ਬੰਦੇ ਹੋ ਸਕਦਾ ਫੋਨ ਕਰਕੇ ਵੀ ਡਾਇਰੈਕਟ ਕਹਿਣ ਵੀ ਸੈਦੋ ਵਾਲਿਆ ਤੂੰ ਇਹ ਕੀ ਕਰੀ ਜਾਂਦਾ, ਸਾਡੀ ਤਾਂ ਦੁਕਾਨਦਾਰੀ ਸੀ ਇਹ, ਹਨਾ। ਤੇ ਬਾਈ ਅੱਜ ਕੱਲ੍ਹ ਨਾ ਮੇਲਿਆਂ ਦੇ ਵਿੱਚ ਝੋਟੇ ਨਹੀਂ ਭਿੜਦੇ ਹੁਣ, ਸਾਨ੍ਹ ਨਹੀਂ ਭਿੜਦੇ, ਕਿਉਂਕਿ ਉਹਨਾਂ ਦੇ ਤਾਂ ਟੀਕੇ ਲਾ ਕੇ ਤੇ ਚਲੋ ਉਹਨਾਂ ਨੂੰ ਵਿਚਾਰਿਆਂ ਨੂੰ ਸੁੰਨ ਕਰਕੇ ਲਿਜਾਇਆ ਜਾਂਦਾ ਉੱਥੇ, ਹਨਾ। ਤੇ ਝੋਟਿਆਂ ਦੇ ਜਿਹੜੇ ਮਾਲਕ ਆ ਉਹ ਆਪਸ ਵਿੱਚ ਦੀ ਬਾਹਲਾ ਭਿੜਦੇ ਆ ਉੱਥੇ, ਉਹਨਾਂ 'ਚ ਖੋਰ ਬਾਹਲਾ ਵਧਿਆ ਪਿਆ। ਤੇ ਇਹ ਇਉਂ ਆ ਵੀ ਇਹ ਯਾਰ ਪਤਾ ਕੀ ਦਿਖਾਉਂਦੇ ਆ ਬਾਈ, ਜਿਹੜੇ ਝੋਟਿਆਂ ਵਾਲੇ ਆ ਨਾ, ਇਹ ਦਿਖਾਉਂਦੇ ਆ ਵੀ ਆਹ ਸਾਡੇ ਝੋਟੇ ਦੀ ਮਾਂ ਸੀ ਜਿਹੜੀ, ਉਹਦਾ ਦੁੱਧ ਸੀਗਾ ਜੀ ਵੀਹ ਕਿੱਲੋ, ਉਹਦਾ ਸੀਗਾ ਜੀ ਪੱਚੀ ਕਿੱਲੋ, ਉਹਦਾ ਸੀਗਾ ਜੀ ਤੀਹ ਕਿੱਲੋ। ਆਹ ਇਹਦੀ ਝੋਟੀ ਆ, ਇਹਨੇ ਦਿੱਤਾ ਜੀ ਵੀਹ ਕਿੱਲੋ, ਇਹਨੇ ਦਿੱਤਾ ਪੱਚੀ ਕਿੱਲੋ, ਇਹਨੇ ਦਿੱਤਾ ਪਹਿਲੇ ਸੂਏ ਪੰਦਰਾਂ ਕਿੱਲੋ, ਇਹਨੇ ਦਿੱਤਾ ਸੋਲਾਂ ਕਿੱਲੋ। ਇਵੇਂ ਹੀ ਅਸੀਂ ਸੁਣਦੇ ਆ ਨਾ, ਇਹ ਤਿੰਨ ਚੀਜ਼ਾਂ ਹੀ ਦੱਸਦੇ ਆ ਬਸ। ਮੈਂ ਇੱਕ ਗੱਲ ਅੱਜ ਆ ਵੀਡੀਓ ਦੇ ਰਾਹੀਂ ਦਾਅਵੇ ਨਾਲ ਕਹਿਣਾ, ਜਿਹੜੇ ਮਰਜ਼ੀ ਝੋਟਿਆਂ ਵਾਲੇ ਨੂੰ ਮੇਰਾ ਚੈਲੰਜ ਕਰ ਦਿਓ, ਜਾਂ ਵੀਡੀਓ ਨਾ ਤੁਸੀਂ ਆਪੋ ਆਪਣੀ ਪ੍ਰੋਫਾਈਲ ਤੇ ਸ਼ੇਅਰ ਜ਼ਰੂਰ ਕਰਨੀ ਆ, ਜਿਹੜੇ ਨੂੰ ਮਰਜ਼ੀ। ਮੇਰੇ ਕੋਲੇ ਚਲੋ ਇੱਧਰ ਆ ਮੈਂ ਵੀਡੀਓ ਬਣਾ ਰਿਹਾ ਨਾ, ਉੱਧਰ ਵੀਡੀਓ ਨਹੀਂ ਸਹੀ ਬਣਦੀ ਪਈ ਸੀ ਮੱਝਾਂ ਵਾਲੀ ਸਾਈਡ ਤੇ ਨਾ, ਥੋੜ੍ਹਾ ਜਿਹਾ ਵੀ ਸੂਰਜ ਦੀ ਰੌਸ਼ਨੀ ਦੀ ਦਿੱਕਤ ਸੀਗੀ, ਤਾਂ ਕਰਕੇ ਆਪਣੇ ਵੈਸੇ ਨਹੀਂ ਮੱਝਾਂ ਵੀ ਉਨੀਆਂ ਹੀ ਹੈਗੀਆਂ, ਇੰਨੇ ਗਾਵਾਂ ਦੇ ਨਗ ਹੈਗੇ ਓਨੇ ਕੁ ਮੱਝਾਂ ਦੇ ਹੈਗੇ, ਵੱਛੀਆਂ ਉੱਧਰਲੀ ਸਾਈਡ ਤੇ ਖੜੀਆਂ, ਕੁਛ ਮੱਝਾਂ ਇੱਧਰ ਖੜੀਆਂ। ਤੇ ਵੀ ਆਪਾਂ ਕਿੱਥੇ ਗੱਲ ਕਰਦੇ ਪਏ ਹਾਂ ਵੀ ਝੋਟਿਆਂ ਵਾਲਿਆਂ ਨੂੰ ਮੇਰਾ ਚੈਲੰਜ ਆ, ਮੇਰੇ ਘਰੇ ਬਾਈ ਦਸ ਬਾਰਾਂ ਕਿੱਲੋ ਵਾਲੀ ਮੱਝ ਵੀ ਖੜੀ ਆ, ਬਾਈ ਕਿੱਲੋ ਵਾਲੀ ਵੀ ਖੜੀ ਆ, ਸਿਰੋਂ ਸਿਰਾ। ਵੈਸੇ ਉਹਨੇ ਸਹੀ ਵੀਹ ਕੁ ਕਿੱਲੋ ਦਿੱਤਾ, ਜੇ ਬਾਈ ਤੇ ਲਿਜਾਂਦਾ ਸੀ ਤਾਂ ਮੱਝ ਨੂੰ ਮੋਕ ਲੱਗ ਜਾਂਦੀ, ਜਿਹੜੀ ਹਕੀਕਤ ਦੀ ਗੱਲ। ਅਠਾਰਾਂ ਅਠਾਰਾਂ ਕਿੱਲੋ ਵਾਲੀਆਂ ਵੀ ਖੜੀਆਂ, ਸੋਲਾਂ ਕੁ ਕਿੱਲੋ ਵਾਲੀਆਂ ਵੀ ਦੋ ਕੁ ਵਿੱਚ ਹੈਗੀਆਂ, ਇੱਕ ਜਿਹੜੀ ਹੈਗੀ ਉਹ ਬਾਰਾਂ ਤੇਰਾਂ ਕਿੱਲੋ ਵਾਲੀ ਵੀ ਹੈਗੀ। ਹੁਣ ਲੈ ਇੱਕੋ ਝੋਟੇ ਦਾ ਆਪਾਂ ਸੀਮਨ ਆ ਜਿਹੜਾ ਉਹ ਸਾਰੀਆਂ ਮੱਝਾਂ ਦੇ ਭਰਾ ਦਿੰਦੇ ਆ, ਸਾਰੀਆਂ ਦੇ। ਸਵਾਦ ਤਾਂ ਤਾਂ ਬਾਈ ਜਿਹੜੀ ਬਾਰਾਂ ਤੇਰਾਂ ਕਿੱਲੋ ਵਾਲੀ ਆ ਨਾ, ਜੇ ਉਹਦੀ ਕੱਟੀ ਵੀ ਅਠਾਰਾਂ ਵੀਹ ਕਿੱਲੋ ਕੱਢੇ ਫੇਰ ਸਵਾਦ ਆ। ਤੇ ਜੇ ਲੱਗਿਆ ਹੀ ਵੀਹ ਕਿੱਲੋ ਵਾਲੀ ਮੱਝ ਦੇ ਹੋਇਆ ਮੇਰੀ ਦੇ, ਤੇ ਉਹ ਕਹਿੰਦੇ ਨੇ ਇਹ ਤਾਂ ਸਾਡੇ ਝੋਟੇ ਦਾ ਰਿਜ਼ਲਟ ਆ, ਉਹਦੇ ਕਰਕੇ ਆਇਆ ਇੰਨਾ ਦੁੱਧ ਇਹਦਾ। ਫਿਰ ਉਹ ਇਕੱਲੇ ਝੋਟੇ ਦਾ ਨਹੀਂ ਨਾ, ਫਿਰ ਜੇ ਝੋਟੇ ਦਾ ਰਿਜ਼ਲਟ ਹੁੰਦਾ ਤੇ ਉਹ ਬਾਰਾਂ ਤੇਰਾਂ ਵਾਲੀ ਤੇ ਵੀ ਆਉਣਾ ਚਾਹੀਦਾ ਹੀ ਹੁੰਦਾ। ਫਰਕ ਪੈਂਦਾ ਪਰ ਇੰਨਾ ਜ਼ਿਆਦਾ ਨਹੀਂ ਪੈਂਦਾ ਹੈਗਾ। ਤੇ ਮੇਰੀ ਬੇਨਤੀ ਆ ਵੀ ਜੇ ਤੁਸੀਂ ਆਪਦੀ ਕੋਈ ਝੋਟੀ ਦਿਖਾਉਣੇ ਹੁੰਦੇ ਆ ਨਾ ਜਿਹੜੀ ਬਾਹਲਾ ਦੁੱਧ ਦੇਈ ਜਾਂਦੀ ਆ, ਜਾਂ ਤਾਂ ਉਹਦੀ ਫਿਰ ਨਾਲ ਮਾਂ ਵੀ ਕੱਢ ਕੇ ਲਿਆਇਆ ਕਰੋ ਵੀ ਆਹ ਦੇਖੋ ਆਹ ਇਹਦੀ ਸਾਹਮਣੇ ਮਾਂ ਖੜੀ ਆ, ਇਹਦੇ ਥੱਲੇ ਅੱਠ ਕਿੱਲੋ ਸੀ ਦੋ ਡੰਗਾਂ ਦਾ ਦੁੱਧ, ਇਹਦੀ ਵੀ ਸੇਵਾ ਉਨੀ ਬਰਾਬਰ ਕਰਦੇ ਆ ਅਸੀਂ, ਤੇ ਆਹ ਇਹਦੀ ਧੀ ਖੜੀ ਆ, ਇਹ ਬਾਈ ਸਤਾਰਾਂ ਕਿੱਲੋ ਸੋਲਾਂ ਕਿੱਲੋ ਦੇਈ ਜਾਂਦੀ ਹੈ ਪਹਿਲੇ ਸੂਏ 'ਚ, ਫੇਰ ਆਊਗਾ ਸਵਾਦ। ਉੱਥੇ ਤੱਥਾਂ ਤੇ ਜਾ ਕੇ ਗੱਲ ਮੁੱਕਦੀ ਆ। ਇਹ ਨਹੀਂ ਹੈਗਾ ਵੀ ਯਾਰ ਵੀਹ ਕਿੱਲੋ ਤੁਸੀਂ ਸੌ ਮੰਨ ਕੇ ਚੱਲੋ ਵੀ ਇੱਕ ਝੋਟੇ ਦਾ ਲੱਖ ਮੱਝ ਦੇ ਉੱਤੇ ਸੀਮਨ ਭਰਿਆ ਗਿਆ ਤੇ ਵਿੱਚੋਂ ਉਹਦੀਆਂ ਕੋਈ ਵੀਹ ਕੁ ਮੱਝਾਂ ਤੇ ਇਹੋ ਜਿਹੀਆਂ ਤੇ ਭਰਿਆ ਗਿਆ ਜਿਨ੍ਹਾਂ ਦੇ ਪਹਿਲਾਂ ਹੀ ਵੀਹ ਵੀਹ ਕਿੱਲੋ ਦੁੱਧ ਥੱਲੇ ਸੀਗਾ, ਤੇ ਉਹਨਾਂ ਦੀ ਫਿਰ ਚਵਾਈ ਹੋਈ ਜਾਂਦੀ ਆ। ਬਹੁਤੇ ਬੰਦੇ ਅੱਜ ਦੇ ਸਮੇਂ 'ਚ ਆਈਂ ਕਰੀ ਜਾਂਦੇ ਆ, ਆਈਂ ਜਿਹੜਾ ਸਾਨੂੰ ਆਮ ਪਸ਼ੂ ਪਾਲਕ ਨੂੰ ਲੁੱਟਿਆ ਜਾਂਦਾ। ਇਹ ਤਾਂ ਰਹਿ ਗਈ ਵੀਰੇ ਝੋਟਿਆਂ ਵਾਲਿਆਂ ਦੀ ਕਮੀ। ਦੂਜੇ ਨੰਬਰ ਤੇ ਸਾਡੀ ਸਰਕਾਰਾਂ ਦੀ ਕਮੀ ਦੱਸਦਾ ਹੁਣ ਤੁਹਾਨੂੰ ਕੀ ਆ। ਸਾਡੇ ਤੋਂ ਸਾਡੀ ਗੁਜਰਾਤ ਸਟੇਟ, ਸਾਡੇ ਭਾਰਤ ਦਾ ਹੀ ਇੱਕ ਹਿੱਸਾ, ਉੱਥੋਂ ਦੀ ਪੈਦਾਇਸ਼ ਨਸਲ ਗਿਰ ਗਾਂ ਨੂੰ ਬ੍ਰਾਜ਼ੀਲ ਵਾਲੇ ਲੈ ਗਏ ਆਪਦੇ ਦੇਸ਼ ਵੱਲ ਨੂੰ, ਠੀਕ ਹੈ। ਉੱਥੇ ਲਿਜਾ ਕੇ ਉਹ ਉਸ ਗਾਂ ਨੂੰ ਕਿੱਥੋਂ ਤੋਂ ਕਿੱਥੇ ਤੱਕ ਲੈ ਗਏ, ਨੈੱਟ ਤੇ ਜਾ ਕੇ ਕਿਤੇ ਸਰਚ ਮਾਰ ਕੇ ਦੇਖਿਓ ਜੋ, ਉਹਨਾਂ ਦੀਆਂ ਇਕੱਲੀਆਂ ਇਹ ਨਹੀਂ ਵੀ ਇਕੱਲੀਆਂ ਮੇਲਿਆਂ ਤੇ ਜਾ ਕੇ ਦੁੱਧ ਕੱਢਦੀਆਂ, ਘਰੇ ਖੜੀਆਂ ਵੀ ਓਨਾ ਦਿੰਦੀਆਂ। ਜਿਵੇਂ ਹੁਣ ਆਪਾਂ ਐਚ ਐਫ ਦੇ ਵਿੱਚ ਵੇਖਦੇ ਆ ਨਾ, ਐਚ ਐਫ ਦੇ ਵਿੱਚ ਚਲੋ ਵੀ ਅੱਸੀ ਅੱਸੀ ਬਿਆਸੀ ਬਿਆਸੀ ਲੀਟਰ ਚਲੋ ਜੇ ਮੇਲੇ ਤੇ ਜਾ ਕੇ ਕੱਢਦੀ ਕੋਈ, ਤੇ ਆਮ ਤੁਸੀਂ ਚੰਗੇ ਫਾਰਮਾਂ ਤੇ ਜਾਓਗੇ ਨਾ, ਐਚ ਐਫ ਨਸਲ ਹੈਗੀ ਜਿਹੜੀ ਗਾਵਾਂ ਦੀ, ਤੇ ਉਹ ਫਾਰਮਾਂ ਤੇ ਖੜੀਆਂ ਵੀ ਨਾ ਪੰਜਾਹ ਪੰਜਾਹ ਲੀਟਰ ਕੱਢਦੀਆਂ ਦੁੱਧ, ਸੱਠ ਸੱਠ ਵੀ ਕੱਢੀ ਜਾਂਦੀਆਂ, ਵੀ ਜਿਹੜੀਆਂ ਡੇਲੀ ਦਿੰਦੀਆਂ ਯਾਰ, ਵੀ ਰੂਟੀਨ ਵਾਲੀ ਨਾਰਮਲ ਖੁਰਾਕ ਪੈਂਦੀ ਵੀ ਜਿੰਨੀ ਚਲੋ ਉਹਨੂੰ ਜ਼ਰੂਰਤ ਹੈਗੀ ਆ, ਜਿੰਨੇ ਉਹਨੂੰ ਸਾਈਲੇਜ ਦੀ ਲੋੜ ਸੀ, ਚਾਰ ਦੀ ਲੋੜ ਸੀ, ਜਿੰਨਾ ਹਰਾ ਚਾਰੇ ਦੀ ਲੋੜ ਸੀ, ਤੂੜੀ ਦੀ ਲੋੜ ਸੀ, ਡਰਾਈ ਮੈਟਰ ਕਿੰਨਾ ਦੇਣਾ ਸੀਗਾ ਉਹਨੂੰ, ਮਿਨਰਲ ਮਿਕਸਚਰ ਕਿੰਨਾ ਦੇਣਾ ਸੀ, ਉਹ ਸਾਰੀਆਂ ਚੀਜ਼ਾਂ ਕੰਟੀਨਿਊ ਇੱਕੋ ਮਾਤਰਾ ਦੇ ਵਿੱਚ ਦੇ ਕੇ ਲਗਾਤਾਰ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਤੱਕ ਉਹ ਇੱਕੋ ਪੀਕ ਤੇ ਦੁੱਧ ਦਿੰਦੀਆਂ। ਇਹੋ ਜਿਹੀ ਨਸਲ ਸਾਡੇ ਪੰਜਾਬ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ ਐਚ ਐਫ ਦੀ ਖੜੀ ਆ। ਪਰ ਜਿਹੜੀਆਂ ਦੇਸੀ ਗਾਵਾਂ, ਜਿਹੜੀ ਸਾਡੀ ਇੱਥੋਂ ਦੀ ਪੈਦਾਇਸ਼ ਸੀਗੀ, ਉਹ ਅੱਜ ਤੱਕ ਕਿੱਥੇ ਫਿਰਦੀਆਂ? ਉਹ ਉਹ ਵਿਚਾਰੀਆਂ ਗਲੀਆਂ ਦੇ ਵਿੱਚ ਅਵਾਰਾ ਹੋਈਆਂ ਫਿਰਦੀਆਂ। ਜੇ ਬ੍ਰਾਜ਼ੀਲ ਵਾਲੇ ਸਾਡੇ ਤੋਂ ਇੱਥੋਂ ਲਿਜਾ ਕੇ ਗਾਂ ਉਹਨੂੰ ਇੰਨੇ ਪੀਕ ਲੈਵਲ ਤੱਕ ਲੈ ਗਏ, ਤੇ ਕੀ ਅਸੀਂ ਆਹ ਜਿਹੜੀਆਂ ਐਚ ਐਫ ਦੇ ਵਿੱਚ ਸੁਧਾਰ ਆਇਆ, ਇਹ ਕੋਈ ਸਾਡੀਆਂ ਗੌਰਮੈਂਟਾਂ ਨੇ ਥੋੜ੍ਹਾ ਕੀਤਾ। ਇਹ ਤਾਂ ਇੰਪੋਰਟਡ ਸੀਮਨ ਆਏ ਉੱਧਰੋਂ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ, ਕੋਈ ਅਮਰੀਕਾ 'ਚ ਇੰਪੋਰਟ ਹੋ ਕੇ ਆ ਰਿਹਾ, ਕੋਈ ਕਿੱਥੋਂ, ਕੋਈ ਜਰਮਨੀ 'ਚ ਹੋ ਕੇ ਆ ਰਿਹਾ, ਕੋਈ ਕਿਤੋਂ ਆ ਰਿਹਾ, ਹੈ ਨਾ, ਜਰਸੀ ਦਾ ਕੋਈ ਇੰਗਲੈਂਡ 'ਚੋਂ ਆ ਰਿਹਾ, ਥਾਈਲੈਂਡ 'ਚੋਂ ਆ ਰਿਹਾ, ਤੇ ਉੱਥੋਂ ਆ ਕੇ ਕੋਈ ਹਾਲੈਂਡ 'ਚੋਂ ਆ ਰਿਹਾ, ਉੱਥੋਂ ਆ ਕੇ ਸੀਮਨ ਇੰਪੋਰਟ ਹੋ ਕੇ ਬੁੱਲ ਆਏ, ਉਹਨਾਂ ਬੁੱਲਾਂ ਦੇ ਗਾਂਹ ਟੀਕੇ ਭਰੇ ਗਏ ਤੇ ਫੇਰ ਜਾ ਕੇ ਸਾਡੇ ਕੋਲ ਐਚ ਐਫ ਆ ਜਿਹੜੀਆਂ ਇੱਥੋਂ ਤੱਕ ਤਿਆਰ ਹੋਈਆਂ। ਇਹ ਚਲੋ ਉਹਨਾਂ ਨੇ ਆਪਦੀ ਨਸਲ ਤੇ ਕੰਮ ਕੀਤਾ, ਸਾਡੀ ਗੌਰਮੈਂਟ ਨੇ ਕੁਛ ਵੀ ਨਹੀਂ ਕੀਤਾ। ਹੁਣ ਸਾਡੇ ਪੰਜਾਬ ਦੀ ਪੈਦਾਇਸ਼ ਆ ਯਾਰ ਮੱਝਾਂ, ਹੁਣ ਜਿਵੇਂ ਮੋਹਰਾ ਸਾਡੇ ਹਰਿਆਣੇ ਦੀ ਖਾਨ, ਨੀਲੀ ਰਾਵੀ ਆ ਸਾਡੇ ਪੰਜਾਬ ਦੇ ਸਰਹੱਦੀ ਇਲਾਕਾ ਜਿਹੜਾ ਰਹਿ ਗਿਆ, ਫਿਰੋਜ਼ਪੁਰ, ਤਰਨ ਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂ ਇੱਧਰਲਾ ਜਿੰਨਾ ਵੀ ਏਰੀਆ ਰਹਿ ਗਿਆ, ਫਾਜ਼ਿਲਕਾ ਫੂਜ਼ਲਕਾ ਰਹਿ ਗਿਆ, ਜਾਂ ਉਸ ਤੋਂ ਪਾਰ ਤਾਰੋਂ ਪਾਰ ਪਾਕਿਸਤਾਨ ਦਾ ਜਿਹੜਾ ਇਲਾਕਾ ਰਹਿ ਗਿਆ, ਇੱਥੋਂ ਦੀ ਪੈਦਾਇਸ਼ ਆ। ਤੇ ਇਹ ਕਿੱਥੋਂ ਕੁ ਤੱਕ ਪੁੱਜੀ ਆ ਹਲੇ ਤੱਕ ਸਾਡੇ ਤੋਂ, ਉੱਥੇ ਹੀ ਖੜੀ ਆ। ਪਰ ਉਹ ਕੀ ਆ, ਸਿਰਫ ਮੇਲਿਆਂ 'ਚ ਜਾਂਦੀਆਂ ਨਾ ਜਿਹੜੀਆਂ ਬਾਈ, ਮੇਲਿਆਂ 'ਚ ਜਾ ਕੇ ਦੁੱਧ ਦੇਣਾ ਮੱਝ ਦਾ ਹੋਰ ਚੀਜ਼ ਆ, ਘਰੇ ਖੜੀ ਨੇ ਮੱਝ ਨੇ, ਦੁੱਧ ਤਾਂ ਆਪਾਂ ਉਹਨੂੰ ਹੀ ਗਿਣਾਂਗੇ ਨਾ ਜਿਹੜੀ ਵੀ ਮੰਨ ਕੇ ਚਲੋ ਅੱਜ ਮੱਝ ਸੂਈ ਯਾਰ ਸਾਡੇ ਘਰੇ, ਤੇ ਉਹ ਮੱਝ ਲਗਾਤਾਰ ਦੁੱਧ ਦੇਵੇ ਕੋਈ ਤਿੰਨ ਚਾਰ ਮਹੀਨੇ, ਹਨਾ। ਤੇ ਸਾਡੇ ਤੋਂ ਇਹਨਾਂ ਚੀਜ਼ਾਂ ਵੱਲ ਉਹ ਗਾਂਹ ਵਾਲੀਆਂ ਚੀਜ਼ਾਂ ਤਾਂ ਬੜੀ ਦੂਰ ਦੀ ਗੱਲ ਆ।
ਵੀ ਜਿਹੜੀ ਅੱਠ ਦਸ ਕਿੱਲੋ ਵਾਲੀ ਮੱਝ ਵੀ ਆ ਨਾ, ਸਾਡੇ ਤੋਂ ਕਾਸੇ ਤੇ ਵੀ ਨਹੀਂ ਕੰਮ ਹੋਇਆ ਯਾਰ। ਸਾਡੀਆਂ ਸਰਕਾਰਾਂ ਨੇ ਇਸ ਚੀਜ਼ ਵੱਲ ਗੌਰ ਹੀ ਨਹੀਂ ਕੀਤਾ ਵੀ ਨਾ ਤਾਂ ਦੁੱਧ ਤੇ ਕੰਮ ਹੋਇਆ ਵੀ ਦੁੱਧ ਉਹ ਉਹ ਜਿਹੜੀਆਂ ਅੱਠ ਦਸ ਕਿੱਲੋ ਵਾਲੀਆਂ ਸੀਗੀਆਂ, ਉਹਨਾਂ ਨੂੰ ਅਸੀਂ ਵੀਹ ਵੀਹ ਕਿੱਲੋ ਵਾਲੀਆਂ ਅੱਜ ਨੂੰ ਘਰੇ ਮੱਝਾਂ ਖੜੀਆਂ ਹੁੰਦੀਆਂ ਹਰੇਕ ਦੇ, ਹਨਾ। ਤੇ ਪਰ ਹੋਇਆ ਕੀ ਵੀ ਉਹ ਅੱਠ ਦਸ ਕਿੱਲੋ ਤੇ ਖੜੀਆਂ। ਫਿਰ ਜਿਹੜੀ ਮੱਝ ਆ, ਪਹਿਲੀ ਗੱਲ ਤਾਂ ਉਹ ਜਦੋਂ ਚਾਰਾਂ ਕੁ ਮਹੀਨਿਆਂ ਦੀ ਗੱਭਣ ਹੋ ਗਈ ਨਾ, ਤੇ ਉਦੋਂ ਬਾਅਦ ਹੀ ਲੱਤਾਂ ਜਿਹੀਆਂ ਚਲਾਉਣ ਲੱਗ ਪੈਂਦੀ ਆ। ਤੇ ਜਿੱਦਾਂ ਛੀਆਂ ਦੀ ਹੋ ਗਈ, ਸੱਤਰ ਪਰਸੈਂਟ ਮੱਝਾਂ ਚਾਰ ਮਹੀਨੇ ਗੱਭਣ ਹੋਣ ਤੋਂ ਬਾਅਦ ਚਾਰ ਮਹੀਨੇ ਸੂਣ 'ਚ ਰਹਿੰਦੇ ਹੀ ਭੱਜ ਜਾਂਦੀਆਂ ਦੁੱਧੋਂ। ਚਾਰ ਮਹੀਨੇ ਵਿਹਲੀਆਂ ਖੜੀਆਂ ਨੂੰ ਖਵਾਉਣਾ ਪੈਂਦਾ, ਫੇਰ ਪਾਲਣੀਆਂ ਪੈਂਦੀਆਂ ਉਹ। ਤੇ ਇਸ ਚੀਜ਼ ਵੱਲ ਜਮਾਂ ਕੋਈ ਗੌਰ ਹੀ ਨਹੀਂ ਕੀਤੀ, ਕਿਉਂਕਿ ਉਹਨਾਂ ਨੇ ਦੇਖੋ ਹੁਣ ਕਿ ਕਿੱਥੇ ਯਾਰ ਉਹਨਾਂ ਨੇ ਪਹਿਲਾਂ ਦੁੱਧ ਤੇ ਕੰਮ ਕੀਤਾ, ਫਿਰ ਅਡਰ ਕੁਆਲਿਟੀ ਤੇ ਕੰਮ ਕੀਤਾ, ਫਿਰ ਲੈਗ ਸਕੋਰ ਤੇ ਕੰਮ ਕੀਤਾ, ਹੋਰ ਬਿਊਟੀ ਪੱਖ ਤੇ ਕੰਮ ਕੀਤਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਉਹ ਕੰਮ ਕਰਦੇ ਆ। ਇੱਕ ਦਿਨ ਮੈਂ ਨਾ ਤੁਹਾਨੂੰ ਕਿਸੇ ਦਿਨ ਬਰੀਡ ਤੇ ਵੀ ਚਲੋ ਕੰਮ ਕਰਨ ਬਾਰੇ ਸਾਰੀ ਵੀਡੀਓ ਇੱਕ ਬਣਾ ਕੇ ਪਾਉਂਗਾ ਵੀ ਕਿਵੇਂ ਕਰੀਦਾ, ਪਰ ਅੱਜ ਦਾ ਆਪਣਾ ਮੇਨ ਮੋਟਿਵ ਇਹੀ ਆ ਵੀ ਯਾਰ ਅੱਠ ਦਸ ਕਿੱਲੋ ਵਾਲੀ ਮੱਝ ਨੂੰ ਚਲੋ ਹੁਣ ਜਿੰਨੇ ਕੁ ਵਾਲੀਆਂ ਵੀ ਹੈਗੀਆਂ ਉਹਨੇ ਕੁ ਨਾਲ ਡੰਗ ਟਪਾਈਏ। ਤੇ ਸਰਕਾਰਾਂ ਨੂੰ ਅਸੀਂ ਮੇਰੀ ਇਹ ਵੀਡੀਓ ਨੂੰ ਨਾ ਹਰੇਕ ਬੰਦਾ ਜਿਹੜਾ ਵੀ ਕੋਈ ਕਿਸਾਨ ਪਸ਼ੂ ਪਾਲਕ ਆ ਆਪਦੇ ਪ੍ਰੋਫਾਈਲ ਦੇ ਉੱਤੇ ਸ਼ੇਅਰ ਜ਼ਰੂਰ ਕਰ ਦਿਓ, ਜੋ ਹੋ ਸਕਦਾ ਕੰਨਾਂ 'ਚ ਕੋਈ ਇੱਕ ਅੱਧੀ ਆਪਣੀ ਆਵਾਜ਼ ਪੈ ਹੀ ਜਾਵੇ ਤੇ ਮਾੜਾ ਮੋਟਾ ਇਸ ਪਾਸੇ ਵੱਲ ਨੂੰ ਵੀ ਝਾਕ ਲੈਣ, ਹਨਾ। ਤੇ ਪਹਿਲੀ ਅਸੀਂ ਗੱਲ ਕਰ ਲਈ ਜਿਹੜੀ ਝੋਟਿਆਂ ਵਾਲਿਆਂ 'ਚ ਕਮੀ ਹੈਗੀ ਆ, ਦੂਜੇ ਨੰਬਰ ਤੇ ਅਸੀਂ ਗੱਲ ਕਰ ਲਈ ਵੀਰੇ ਜਿਹੜੀ ਸਰਕਾਰਾਂ 'ਚ ਕਮੀ ਹੈ, ਤੀਜੇ ਨੰਬਰ ਤੇ ਹੁਣ ਗੱਲ ਕਰਾਂਗੇ ਜਿਹੜੀ ਸਾਡੇ 'ਚ ਕਮੀ ਆ। ਅਸੀਂ ਵੀਰੇ ਚਲੋ ਫਿਰ ਵੀ ਅਸੀਂ ਕੁਛ ਨਾ ਕੁਛ ਹੱਦ ਤੱਕ ਸੁਧਾਰ ਇਹਦੇ ਵਿੱਚ ਕਰ ਸਕਦੇ ਸੀ, ਐਸੀ ਗੱਲ ਨਹੀਂ ਹੈਗੀ। ਚਲੋ ਵੀਹ ਬਾਈ ਕੁ ਕਿੱਲੋ ਤੱਕ ਦੁੱਧ ਆ ਜਿਹੜਾ ਜਾਇਜ਼ ਹੈਗਾ ਵੀ ਇੰਨੇ ਕਾਲੀਆਂ ਮੱਝਾਂ ਹੈਗੀਆਂ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਹਜ਼ਾਰ ਮਗਰ ਕੋਈ ਪੰਜ ਸੱਤ ਮੱਝਾਂ ਹੈਗੀਆਂ ਜਿਹੜੀਆਂ ਵੀਹ ਬਾਈ ਕਿੱਲੋ ਦੁੱਧ ਦਿੰਦੀਆਂ। ਤੇ ਅੱਜ ਕੱਲ੍ਹ ਤਾਂ ਯਾਰ ਉਹ ਵੀਹ ਬਾਈ ਕਿੱਲੋ ਤੇ ਜੇ ਅਸੀਂ ਕੰਮ ਕਰਦੇ, ਇੱਕ ਇੱਕ ਝੋਟੇ ਤੋਂ ਅਸੀਂ ਲੱਖਾਂ ਲੱਖਾਂ ਸੀਮਨ ਲੈ ਸਕਦੇ ਹਾਂ, ਲੱਖਾਂ ਲੱਖਾਂ ਮੱਝਾਂ ਦੇ ਅੰਦਰ ਭਰਿਆ ਜਾਣਾ ਸੀ, ਉਹਨਾਂ ਤੋਂ ਕੱਟੀਆਂ ਆਉਣੀਆਂ ਸੀ, ਉਹਨੂੰ ਅਸੀਂ ਬਹੁਤ ਸੁਧਾਰ ਕਰ ਸਕਦੇ ਸੀ। ਪਰ ਸਾਡੇ 'ਚ ਕਮੀ ਪਤਾ ਕਿੱਥੇ ਰਹਿ ਗਈ ਵੀਰੇ? ਸਾਨੂੰ ਨਾ ਇਨ ਬਰੀਡਿੰਗ ਨੇ ਬਹੁਤ ਜ਼ਿਆਦਾ ਮਾਰਤਾ, ਬਹੁਤ ਜ਼ਿਆਦਾ ਮਾਰ ਪਾਈ ਸਾਨੂੰ ਇਨ ਬਰੀਡਿੰਗ ਨੇ। ਹੁਣ ਤੁਹਾਨੂੰ ਨਾ ਇਹ ਬਰੀਡਿੰਗ ਦਾ ਵੈਸੇ ਟੌਪਿਕ ਆ, ਪਰ ਅੱਜ ਇਹਦੇ ਵਿੱਚ ਨਾ ਮਾੜੀ ਕੁ ਇਹਦੀ ਗੱਲ ਮੈਨੂੰ ਕਰਨੀ ਪੈਣੀ ਆ। ਇਨ ਬਰੀਡਿੰਗ ਨੇ ਕਿਵੇਂ ਵੀ ਸਾਡੇ ਪਿੰਡਾਂ ਦੇ ਵਿੱਚ ਕੀ ਹੁੰਦਾ, ਸਰਕਾਰੀ ਸਾਹਣ ਜਿਹੜੇ ਛੱਡ ਦਿੰਦੇ ਨਾ ਪਿੰਡ ਦੇ ਤੌਰ ਤੇ, ਸਮੂਹਿਕ ਤੌਰ ਤੇ ਇੱਕ ਸਾਂਝਾ ਪੰਚਾਇਤੀ ਸਾਹਣ ਜਿਹੜਾ ਛੱਡ ਦਿੰਦੇ ਸੀ। ਪਹਿਲਾਂ ਕੀ ਹੁੰਦਾ ਸੀ, ਉਹਦੇ ਤੋਂ ਸਾਰੀਆਂ ਮੱਝਾਂ ਕ੍ਰੋਸ ਹੋਈ ਗਈਆਂ, ਉਹਨਾਂ ਮੱਝਾਂ 'ਚੋਂ ਕੋਈ ਇੱਕ ਅੱਧਾ ਕੱਟਾ ਆ ਗਿਆ, ਉਹ ਸਾਹਣ ਚਲੋ ਬੁੱਢਾ ਹੋ ਗਿਆ ਵਿਚਾਰਾ। ਉਸ ਤੋਂ ਬਾਅਦ ਉਹ ਕਿਸੇ ਘਰ ਨੇ, ਕਿਸੇ ਘਰ ਕੋਲੇ ਉਹਦਾ ਹੀ ਕੱਟਾ ਸੀਗਾ, ਉਹਨੇ ਉਹ ਕੱਟਾ ਛੱਡਤਾ, ਬਾਅਦ 'ਚ ਛੱਡਤਾ, ਉਹ ਜਵਾਨ ਹੋ ਗਿਆ, ਉਹ ਮੱਝਾਂ ਕ੍ਰੋਸ ਕਰਨ ਲੱਗ ਪਿਆ। ਤੇ ਉਹ ਗਾਂਹ ਉਹਨ ਉਹਦੀਆਂ ਹੀ ਜਿਹੜੀਆਂ ਧੀਆਂ ਧੂਆਂ ਸੀ, ਉਹ ਕੱਟੇ ਦੀਆਂ ਭੈਣਾਂ, ਉਹ ਉਹਦਾ ਆਰ ਪਰਿਵਾਰ ਸੀ ਜਿਹੜਾ ਉਸੇ ਤੋਂ ਗੱਭਣ ਹੋਇਆ। ਫਿਰ ਫਿਰ ਇਹਦੇ ਨਾਲ ਕੀ ਹੋਇਆ, ਸਾਡੇ ਕੋਲੇ ਹੋਰ ਬਿਮਾਰੀਆਂ ਜਿਹੜੀਆਂ ਯਾਰ ਅੱਜ ਕੱਲ੍ਹ ਪਸ਼ੂ ਖੁੱਲ੍ਹ ਕੇ ਬੋਲਦੇ ਨਹੀਂ, ਰਿੰਗਦੇ ਨਹੀਂ, ਇਹਨਾਂ ਚਲੋ ਮਿਨਰਲਸ ਦੀ ਕਮੀ ਤਾਂ ਹੈਗੀ ਹੈਗੀ, ਧਾਤਾਂ ਦੀ ਕਿਤੇ ਕਮੀ ਹੈਗੀ ਆ, ਕਿਉਂਕਿ ਅੱਜ ਕੱਲ੍ਹ ਪਸ਼ੂ ਬਾਹਰ ਨਹੀਂ ਚਰਦੇ ਚੁਰਦੇ। ਪਰ ਇਹ ਵੀ ਇਨਬਰੀਡਿੰਗ ਵਾਲੀ ਵੀ ਜਿਹੜੀ ਭਾਰ ਦੀ ਸਮੱਸਿਆ ਆਉਣੀ, ਇਹ ਚੀਜ਼ਾਂ ਜਿਹੜੀਆਂ ਬਿਮਾਰੀਆਂ ਆਈਆਂ ਨਾ ਸਾਡੇ ਪਸ਼ੂਆਂ ਦੇ ਵਿੱਚ, ਇਹ ਇੱਥੋਂ ਹੀ ਆਈਆਂ ਵੀ ਸਾਡੇ ਕੀ ਹੋਇਆ, ਇਨਬਰੀਡਿੰਗ ਬਹੁਤ ਜ਼ਿਆਦਾ ਹੋਈ, ਅੰਨ੍ਹੇਵਾਹ ਇਨਬਰੀਡਿੰਗ ਹੋਈ, ਤਾਂ ਕਰਕੇ ਸਾਡੀਆਂ ਜਿਹੜੀਆਂ ਮੱਝਾਂ ਇਨਕਰੀਜ਼ ਕਰਨ ਦੀ ਜਗ੍ਹਾ ਤੇ ਡਿਕਰੀਜ਼ ਵੱਲ ਨੂੰ ਗਈਆਂ। ਇਸ ਚੀਜ਼ ਵੱਲ ਅਸੀਂ ਖਾਸ ਧਿਆਨ ਦੇਈਏ। ਤੇ ਹੁਣ ਜੇ ਤੁਸੀਂ ਵੀਰੇ, ਹੁਣ ਆਪਾਂ ਵੀ ਐਂਡ ਜਿਹੜੀ ਚੀਜ਼ ਤੋਂ ਆਪਾਂ ਗੱਲ ਸ਼ੁਰੂ ਕੀਤੀ ਸੀ, ਜੇ ਅਸੀਂ ਵੀਹ ਬਾਈ ਕਿੱਲੋ ਵਾਲੀਆਂ ਮੱਝਾਂ, ਅਠਾਰਾਂ ਸਤਾਰਾਂ ਲੀਟਰ ਵਾਲੀਆਂ ਮੱਝਾਂ ਘਰੇ ਚਾਹੁੰਦੇ ਆ ਵੀ ਸਾਡੇ ਪੈਦਾ ਹੋਣ, ਸਬਰ ਰੱਖਣਾ ਪਊਗਾ। ਪਹਿਲਾਂ ਤਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰੋ ਵੀ ਚੰਗੀ ਮੱਝ 'ਤੇ ਹੀ ਸੀਮਨ ਲਵਾਇਆ ਜਾਵੇ, ਕਿਉਂਕਿ ਮੱਝਾਂ ਦੇ ਵਿੱਚ ਇੰਪਰੂਵਮੈਂਟ ਆ ਜਿਹੜੀ ਉਹ ਬਹੁਤ ਘੱਟ ਹੁੰਦੀ ਆ, ਬਹੁਤ ਘੱਟ ਮਾਤਰਾ 'ਚ ਹੁੰਦੀ ਆ। ਵੀ ਤੁਸੀਂ ਇਹ ਮੰਨ ਕੇ ਚੱਲੋ ਵੀ ਜੇ ਅਸੀਂ ਅੱਠ ਦਸ ਕਿੱਲੋ ਵਾਲੀ ਮੱਝ ਨੂੰ, ਦਸ ਕਿੱਲੋ ਵਾਲੀ ਮੱਝ ਨੂੰ ਪੂਰੇ ਟੌਪ ਦਾ ਸੀਮਨ ਵੀ ਭਰਾ ਦਿਆਂਗੇ ਨਾ, ਉਹ ਵੱਧ ਤੋਂ ਵੱਧ ਤੇਰਾਂ ਕੁ ਕਿੱਲੋ ਤੱਕ ਜਾ ਸਕਦੀ ਉਹਦੀ ਜਿਹੜੀ ਕੱਟੀ ਹੋਊਗੀ। ਇਸ ਤੋਂ ਵੱਧ ਬਾਹਲੀ ਆਪਾਂ ਆਸ ਨਹੀਂ ਰੱਖ ਸਕਦੇ ਉਹਦੇ ਤੋਂ। ਤੇ ਇਹ ਹੌਲੀ ਹੌਲੀ ਦਾ ਪ੍ਰੋਸੈਸ ਆ ਉਹ। ਫਿਰ ਉਹ ਅਸੀਂ ਲੈ ਲਈ ਤੇਰਾਂ ਵਾਲੀ, ਉਹ ਜਿਹੜੀ ਤੇਰਾਂ ਵਾਲੀ ਕੱਟੀ ਅਸੀਂ ਲਈ ਆ ਨਾ, ਉਹਨੂੰ ਹੋਲਡ ਕਰਕੇ ਰੱਖੋ, ਉਹ ਉਹਨੂੰ ਛੇਤੀ ਤੋਂ ਛੇਤੀ ਤਿਆਰ ਕਰਨ ਵੱਲ ਧਿਆਨ ਦਿਓ ਵੀ ਛੇਤੀ ਤੋਂ ਛੇਤੀ ਇਹਨੂੰ ਤਿਆਰ ਕਰਨਾ। ਫਿਰ ਜਿਹੜੀ ਉਹਦੇ ਤੋਂ ਤਿਆਰ ਕਰੋਗੇ ਤੇ ਗਾਂਹ ਸੀਮਨ ਦਾ ਪੂਰਾ ਧਿਆਨ ਰੱਖਣਾ ਵੀ ਆਰ ਪਰਿਵਾਰ ਚੋਂ ਅੰਗਲੀ ਸੰਗਲੀ ਕਿਤੋਂ ਵੀ ਨੇੜਿਓਂ ਤੇੜਿਓਂ ਜੁੜਦੀ ਨਾ ਹੋਵੇ ਉਹਦੀ, ਨਾ ਮਾਂ ਕੰਨੀਓਂ ਨਾ ਪਿਓ ਕੰਨੀਓਂ, ਕਿਸੇ ਪੱਖ ਤੋਂ ਵੀ ਇਨਬਰੀਡਿੰਗ ਨਹੀਂ ਹੋਣ ਦੇਣੀ ਆਪਾਂ। ਰਿਸ਼ਤੇ ਨਾਤੇ ਚੋਂ ਨਹੀਂ ਲੈਣਾ ਸੀਮਨ, ਹੋਰ ਚੇਂਜ ਕਰਕੇ ਲਾਓ। ਲਾਉਂਗੇ ਜਦੋਂ ਫਿਰ ਕੀ ਆ, ਤੇਰਾਂ ਕਿੱਲੋ ਵਾਲੀ ਤੋਂ ਤੁਸੀਂ ਜਿਹੜੀ ਅਗਲੀ ਕੱਟੀ ਲਾਉਂਗੇ, ਹੋ ਸਕਦਾ ਸੋਲਾਂ ਸਤਾਰਾਂ ਕਿੱਲੋ ਤੱਕ ਤੁਸੀਂ ਪਹੁੰਚ ਜਾਓ। ਤੇ ਸੋਲਾਂ ਸਤਾਰਾਂ ਤੱਕ ਜਦੋਂ ਪਹੁੰਚ ਗਏ, ਫਿਰ ਉਹ ਕੱਟੀ ਤੇ ਪੂਰਾ ਜ਼ੋਰ ਦੇਣਾ ਸ਼ੁਰੂ ਕਰ ਦਿਓ ਵੀ ਇਹਨੂੰ ਛੇਤੀ ਤੋਂ ਛੇਤੀ ਵੀ ਯਾਰ ਜਿਵੇਂ ਸਤਾਰਾਂ ਅਠਾਰਾਂ ਕੁ ਮਹੀਨਿਆਂ ਤੱਕ ਨੂੰ ਗੱਭਣ ਕਰ ਲਿਜਾਊ। ਤੇ ਜਦੋਂ ਉਹਨੂੰ ਸਤਾਰਾਂ ਅਠਾਰਾਂ ਕੁ ਮਹੀਨਿਆਂ ਤੱਕ ਗੱਭਣ ਕਰ ਲਿਜਾਉਂਗੇ, ਫੇਰ ਜਾ ਕੇ ਜਿਹੜੀ ਤੁਸੀਂ ਮੱਝ ਤਿਆਰ ਕਰੋਗੇ, ਫੇਰ ਕੋਈ ਟੌਪ ਦਾ ਝੋਟਾ ਭਾਲੋ ਵਧੀਆ ਹਨਾ, ਜਿਹੜਾ ਜਿਹੜੇ ਦਾ ਵਾਕਈ ਚਲੋ ਰਿਕਾਰਡ ਵੀ ਆਉਂ ਤਾਂ ਹੈਗੇ ਵੀ ਆ, ਚੰਗੇ ਹੈਗੇ ਵੀ ਆ, ਆਪਾਂ ਜਮਾਂ ਨਹੀਂ ਕਹਿੰਦੇ ਵੀ ਜਮਾਂ ਹੀ ਮਾੜੇ ਆ, ਪਰ ਬਹੁਤ ਹੱਦ ਤੱਕ ਝੂਠ ਵਿਕੀ ਜਾਂਦਾ ਵੀਰੇ। ਤੇ ਵੀ ਉਹ ਥੋੜ੍ਹੇ ਚੰਗੇ ਝੋਟੇ ਦੀ ਉਸ ਤੋਂ ਵੀ ਚੰਗਾ ਸੀਮਨ ਭਰਾਉਣ ਦੀ ਕੋਸ਼ਿਸ਼ ਕਰੋ। ਤੇ ਬਸ ਨੋਰਮਲੀ ਵੀਰੇ ਇਹੀ ਹੈਗਾ ਵੀ ਮੱਝ ਨੂੰ ਅਸੀਂ ਵੀਹ ਬਾਈ ਕਿੱਲੋ ਦੁੱਧ ਤੱਕ ਲਿਜਾ ਸਕਦੇ ਹਾਂ ਨੋਰਮਲ, ਜਿਹੜੀ ਸਾਡੀ ਘਰੇ ਖੜ੍ਹੀ ਦੁੱਧ ਦੇਊਗੀ, ਜਿਹੜੀ ਰੋਜ਼ਾਨਾ ਦੇਊਗੀ, ਜਿਹੜੀ ਰੂਟੀਨ 'ਚ ਦੇਊਗੀ, ਜਿਹੜੀ ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਮਹੀਨੇ ਇੱਕੋ ਲੈਅ 'ਚ ਚੱਲੂਗੀ, ਉਹ ਇੰਨਾ ਕੁ ਦੁੱਧ ਹੈਗਾ। ਬਾਕੀ ਜਿਹੜਾ ਤੀਹ ਤੀਹ ਪੈਂਤੀ ਪੈਂਤੀ ਕਿੱਲੋ ਚਵਾਉਣਾ ਜਾਂ ਮੰਨ ਕੇ ਚਲੋ ਪੱਚੀ ਤੋਂ ਪਾ ਬਾਹਰ ਚਵਾਉਣਾ ਜਿੰਨਾ ਵੀ, ਉਹ ਵੀਰੇ ਵੀ ਮੇਲਿਆਂ ਮੂਲਿਆਂ 'ਚ ਜਾ ਕੇ ਚਵਾ ਸਕਦੇ ਹਾਂ। ਅਸੀਂ ਲਗਾਤਾਰ ਘੜੇ ਘਰੇ ਖੜ੍ਹੀ ਮੱਝ ਤੋਂ ਇੰਨਾ ਦੁੱਧ ਲਗਾਤਾਰ ਨਹੀਂ ਚਵਾ ਸਕਦੇ, ਇੰਨੀ ਹਲੇ ਸਾਡੇ ਕੋਲੇ ਜਿਹੜੀ ਬਰੀਡਿੰਗ ਦੇ ਵਿੱਚ ਇੰਪਰੂਵਮੈਂਟ ਨਹੀਂ ਹੋਈ। ਇੱਦੂ ਵੱਧ ਕਿਸੇ ਦੇ ਮਗਰ ਨਾ ਲੱਗੋ। ਤੇ ਜਿਹੜੇ ਜਿਹੜੇ ਵੀਰ ਵੀ ਆਪਣੇ ਪੇਜ ਤੇ ਨਵੇਂ ਆਏ ਤੇ ਆਪਣੇ ਪੇਜ ਨੂੰ ਨਾ ਜੇ ਜਾਣਕਾਰੀ ਚੰਗੀ ਲੱਗੀ ਆ ਤਾਂ ਫੋਲੋ ਜ਼ਰੂਰ ਕਰਿਓ। ਜਿਹੜੇ ਭਰਾ YouTube ਤੋਂ ਦੇਖ ਰਹੇ ਆ ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਨਾਲ ਕਮੈਂਟਾਂ ਦੇ ਵਿੱਚ ਲਿਖ ਕੇ ਜ਼ਰੂਰ ਪਾਇਆ ਕਰੋ ਕਿ ਅਗਲੀ ਵੀਡੀਓ ਜਿਹੜੀ ਉਹ ਆਪਾਂ ਕਿਸ ਚੀਜ਼ ਤੇ ਬਣਾਈਏ, ਕਿਉਂਕਿ ਮੈਂ ਨਾ ਫਿਰ ਪੂਰੀ ਸਟੱਡੀ ਕਰਕੇ, ਪੂਰਾ ਅਧਿਐਨ ਕਰਕੇ ਉਸ ਚੀਜ਼ ਦਾ ਫੇਰ ਹੀ ਵੀਡੀਓ ਬਣਾ ਕੇ ਪਾਉਣਾ ਹੁੰਦਾ ਕਿ ਯਾਰ ਵੀ ਜੇ ਕੁਛ ਸੇਧ ਦੇਣ ਲਈ ਆਪਾਂ ਕਹਿ ਰਹੇ ਹਾਂ ਨਾ, ਤੇ ਉਹਦੇ 'ਚ ਕੁਛ ਚੰਗੀ ਸੇਧ ਹੀ ਦੇਈਏ, ਕੁਛ ਦੇਈਏ ਵੀ। ਹੁਣ ਸਭ ਤੋਂ ਜ਼ਰੂ ਕੀਮਤੀ ਚੀਜ਼ ਤਾਂ ਹੈਗੀ ਸਮਾਂ ਹੀ ਆ ਬੰਦੇ ਦਾ। ਜੇ ਤੁਸੀਂ ਇਸ ਵੀਡੀਓ ਦੇ ਵਿੱਚ ਅੱਠ ਦਸ ਮਿੰਟ ਦਾ ਕੋਈ ਮੈਨੂੰ ਸਮਾਂ ਦਿੱਤਾ ਤੇ ਤੁਹਾਡਾ ਕੋਈ ਸੁਧਾਰ ਵੀ ਹੋਵੇ ਉਸ ਚੀਜ਼ ਦੇ ਨਾਲ, ਹਨਾ। ਤੇ ਸੋ ਵਾਹਿਗੁਰੂ ਕਿਰਪਾ ਕਰੇ, ਸਾਡੀਆਂ ਸਰਕਾਰਾਂ ਦੀਆਂ ਮਾੜੀਆਂ ਮੋਟੀਆਂ ਅੱਖਾਂ ਖੁੱਲ੍ਹਣ, ਸਾਡੇ ਝੋਟਿਆਂ ਵਾਲੇ ਭਰਾ ਮਾੜੇ ਮੋਟੇ ਸਿਆਣੇ ਹੋਣ। ਚਲੋ ਅਸੀਂ ਇਹ ਨਹੀਂ ਕਹਿੰਦੇ, ਬਹੁਤ ਵਧੀਆ ਗੱਲ ਆ, ਬਹੁਤ ਚੰਗੀ ਬਰੀਡ ਤੇ ਕੰਮ ਕਰ ਰਹੇ ਆ, ਥੋੜ੍ਹਾ ਜਿਹਾ ਇਮਾਨਦਾਰੀ ਨਾਲ ਆ ਕੇ ਕੰਮ ਕਰਨ ਤੇ ਇਮਾਨਦਾਰੀ ਨਾਲ ਕੰਮ ਕਰਕੇ ਅਸੀਂ ਜਿਹੜੀਆਂ ਚੰਗੀ ਨਸਲ ਆ ਸੁਧਾਰ ਕਰ ਸਕੀਏ ਤੇ ਅਸੀਂ ਹਰੇਕ ਘਰੇ ਯਾਰ ਵੀਹ ਵੀਹ, ਸਤਾਰਾਂ ਸਤਾਰਾਂ, ਅਠਾਰਾਂ ਅਠਾਰਾਂ ਲੀਟਰ ਵਾਲੀਆਂ ਮੱਝਾਂ ਜਿਹੜੀਆਂ ਖੜ੍ਹੀਆਂ ਹੋਣ ਤੇ ਜਿਹੜਾ ਕਿਸਾਨ ਉਹ ਘਾਟੇ ਵੱਲ ਨਾ ਜਾਵੇ। ਕਿਉਂਕਿ ਇੱਕ ਦਿਨ ਮੈਂ ਇੱਕ ਵੀਡੀਓ ਵੀ ਪਾਈ ਸੀ ਵੀ ਜਿਹੜੀ ਦਸ ਕੁ ਕਿੱਲੋ ਵਾਲੀ ਮੱਝ ਹੈ ਨਾ, ਚਲੋ ਖਾਂਦੀ ਤਾਂ ਨਹੀਂ ਗੀ ਪੱਲਿਓਂ ਤੇ ਪਰ ਦੇ ਕੇ ਵੀ ਕੁਛ ਨਹੀਂ ਆਂਦੀ, ਪੂਰ ਪਰਾਵਾਂ ਜਿਹਾ ਹੀ ਹੁੰਦਾ। ਤੇ ਫਿਰ ਵੀਰੇ ਉਹਨਾਂ ਨੂੰ ਸੰਭਾਲ ਕੇ ਤੇ ਦੁੱਧ ਵੇਚ ਕੇ ਤੇ ਇੰਨੀ ਭਕਾਈ ਕਰਕੇ ਉਹਦਾ ਵੀ ਕੀ ਫਾਇਦਾ ਨਾ, ਜੇ ਸਾਨੂੰ ਕੋਈ ਚਾਰ ਰੁਪਈਏ ਬਚੇ ਹੀ ਨਾ ਤਾਂ। ਅਸੀਂ ਬਚਾਈਏ, ਬਰੀਡ ਤੇ ਕੰਮ ਕਰੀਏ। ਪੈਂਡਾ ਥੋੜ੍ਹਾ ਜਿਹਾ ਲੰਮਾ ਮੁਸ਼ਕਲ ਵਾਲਾ, ਪਰ ਇਹ ਗੱਲ ਨਹੀਂ ਹੈਗੀ ਵੀ ਅਸੀਂ ਇਹਨੂੰ ਹਾਸਲ ਨਹੀਂ ਕਰ ਸਕਦੇ, ਅਸੀਂ ਇਹਨੂੰ ਜਿੱਤ ਨਹੀਂ ਕਰ ਸਕਦੇ। ਜਿੱਤਾਂਗੇ ਜ਼ਰੂਰ, ਲੜਨਾ ਪੈਣਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਨੂੰ ਅੰਤ ਤੱਕ।